ਚਲੋ, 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 ਭੱਜ ਕੇ, ਭੱਜ ਕੇ, ਭੱਜ ਕੇ। ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਵੈਰੀ ਗੁੱਡ, ਵੈਰੀ ਗੁੱਡ। ਸਾਥੀ, ਸਾਥੀ, ਸਾਥੀ। ਏ ਵੈਰੀ ਗੁੱਡ। ਚਲੋ, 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 ਚਲੋ। ਰਿਲੇ ਦੌੜ, ਰਿਲੇ ਦੌੜ। ਵੈਰੀ ਗੁੱਡ, ਵੈਰੀ ਗੁੱਡ। ਚਲੋ, ਭੱਜ ਕੇ, ਭੱਜ ਕੇ, ਭੱਜ ਕੇ। ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਵੈਰੀ ਗੁੱਡ, ਵੈਰੀ ਗੁੱਡ। ਸਾਥੀ, ਸਾਥੀ, ਸਾਥੀ। ਏ ਵੈਰੀ ਗੁੱਡ। ਚਲੋ, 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 ਚਲੋ। ਰਿਲੇ ਦੌੜ, ਰਿਲੇ ਦੌੜ। ਵੈਰੀ ਗੁੱਡ, ਵੈਰੀ ਗੁੱਡ। ਚਲੋ, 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 ਚਲੋ। ਚਲੋ, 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 ਚਲੋ। Very good. ਚਲੋ, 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 ਚਲੋ। ਵੈਰੀ ਗੁੱਡ, ਵੈਰੀ ਗੁੱਡ। ਚਲੋ, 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 ਚਲੋ। ਚਲੋ, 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 ਚਲੋ। Very good, very good. ਹਾਂਜੀ, ਹਾਂਜੀ, ਚੱਲ।
ਚੱਕ ਲਾ। ਬਸ।
ਇੱਕ ਹੋਰ ਦੇ, ਬਸ ਚਾਰ ਹੋ ਗਏ, ਬਹੁਤ ਆ। ਚਲੋ ਤਾੜੀਆਂ ਮਾਰੋ, ਤਾੜੀਆਂ। ਚਲੋ, ਚਲੋ, ਤਾੜੀਆਂ ਮਾਰੋ, ਤਾੜੀਆਂ। ਉਹਤੋਂ ਬਾਅਦ ਦੂਜਾ ਗਰੁੱਪ ਆ ਲਾਲ ਜੀ ਦੇ ਦੇਣਗਾ। ਹਾਂ। ਕਮਲਜੀਤ ਕੌਰ, ਦਲਜੀਤ ਕੌਰ, ਨਰਿੰਦਰ ਕੌਰ, ਸੁਖਜੀਤ ਕੌਰ। ਕਮਲਜੀਤ ਕੌਰ, ਦਲਜੀਤ ਕੌਰ, ਨਰਿੰਦਰ ਕੌਰ, ਸੁਖਜੀਤ ਕੌਰ। ਹਾਂ, ਹਾਂ, ਤੀਜਾ ਵਾਲੇ ਤਿੰਨ। ਆ ਪੀਲੇ ਜੇ, ਪੀਲੇ ਜੇ। ਇਹ ਹੋ ਗਏ ਚਾਰੇ। ਚਲੋ, ਚਲੋ, ਹੋ ਜਾਓ ਪਾਸੇ। ਉਦੋਂ ਤੀਜਾ ਮਨਜੀਤ ਕੌਰ, ਕੁਲਦੀਪ ਕੌਰ, ਮਨਜੀਤ ਕੌਰ, ਪਰਮਜੀਤ ਕੌਰ। ਮਨਜੀਤ, ਕੁਲਦੀਪ, ਮਨਜੀਤ, ਪਰਮਜੀਤ। ਇਹ ਮਨਜੀਤ ਮੈਂ ਕਹਿੰਦਾ ਉਹ ਦੂਜੀ ਆਂਟੀ ਉਹੀ ਆ ਨਾ, ਉਹੀ ਆਂਟੀ ਆ ਨਾ ਵਿੱਚ ਤੁਹਾਡੇ ਨਾਲ ਉਹ ਸੀਗੀ ਚੌਥੀ।
ਤੂੰ ਹੈਗੀ ਚੌਥੀ? ਘੜੇ ਨਹੀਂ।
ਘੜਾ ਨਹੀਂ ਹੈਗਾ ਇਹ, ਜਿਹੜਾ ਘੜਾ ਫੜ ਕੇ ਭੱਜੇ ਸੀ। ਕੌਣ ਸੀ? ਅੱਛਾ, ਤੁਸੀਂ ਹੋ? ਨਹੀਂ, ਨਹੀਂ, ਨਹੀਂ। ਇਹਦਾ ਮਨਜੀਤ, ਕੁਲਦੀਪ, ਮਨਜੀਤ, ਪਰਮਜੀਤ। ਅੱਛਾ, ਤੁਸੀਂ ਚਾਰੇ ਪੂਰੇ ਹੋ?
ਹਾਂ, ਚਾਰੇ।
ਅੱਛਾ, ਦੋ ਮਨਜੀਤ ਹੈਗੀਆਂ ਇਹ ਚ। ਠੀਕ ਆ, ਮਿਲ ਗਏ ਚਾਰਾਂ ਨੂੰ? ਧੰਨਵਾਦ ਜੀ, ਤਾੜੀਆਂ ਮਾਰਦਿਆ ਕਰੋ। ਦੇਖੋ ਜੀ, ਹੁਣ ਗੱਲ ਸੁਣੋ, ਸਾਰਿਆਂ ਨੂੰ ਮਿਲ ਗਏ ਨਾ?